ਚੱਲ ਕੇ ਗਈ ਤੇਰਾ ਗਾਂ ਤੇ ਆ।
ਓਏ ਫਾਲਤੂ ਨਾ ਬੋਲੀ ਤੈਨੂੰ ਦੱਸਦਾ ਹੀ
ਆ ਬਾਹਰ ਆ ਜਾ ਆ ਜਾ ਕੱਢ ਕੱਢ ਕੱਢ।
ਫਾਲਤੂ ਨਾ ਬੋਲੀ, ਗੱਲ ਨਾ ਕਦੀ। ਕੀ ਆਇਆ ਪਿਸਟਲ ਲੈ ਕੇ ਤੇ
ਮੂੰਹ ਨਾ ਮੂੰਹ ਨਾ ਬੋਲਣਾ ਨਹੀਂ ਇੱਥੇ ਗੱਲ ਗਾਂ ਕਰਕੇ ਆ ਇੱਥੇ ਆ ਇੱਥੇ ਆ ਇੱਥੇ ਆ।
ਮਾਮਾ ਪਿਸਟਲ ਲੈ ਕੇ ਭੱਜਦੇ ਜੇ ਕਿੱਥੇ ਇਧਰ ਆਓ।
ਕੈਮਰਾ ਲੈ ਕੇ ਇੱਥੇ ਆ ਆ ਚੱਲ ਕੇ ਇੱਧਰ ਆ।
ਓਏ ਫਾਲਤੂ ਨੂੰ ਤੈਨੂੰ ਪਹਿਲਾਂ ਕਹਿੰਦੇ ਆ, ਫਾਲਤੂ ਨਾ ਬੋਲੀ।
ਉਹ ਦਿਖਾਉਣਾ ਤੈਨੂੰ ਆਪੇ ਦਿਖਾਉਣਾ ਤੈਨੂੰ ਗੱਲ ਗੱਲ ਹੀ ਆਇਆ।
ਤੈਨੂੰ ਤੈਨੇ ਤੈਨੇ ਤੈਨੂੰ ਮਸਾਲਾ ਕੋਈ ਨਹੀਂ ਫਿਕਰ ਨਾ ਕਰ
ਨਹੀਂ ਖੜਦੇ ਕਿਹਦੀ ਭੈਣ ਦੀ ਲੰਨ ਦੀ ਯਾਰ ਗੁਰੂਆ।
ਅਭੀ ਅਭੀ
ਉਹ ਦਵਾਂਗੇ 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 ਕੋਡ ਦਵਾਂਗੇ, ਕੋਡ ਤੇ ਦਵਾਂਗਾ ਮੈਂ ਇਹਦੀ।
ਵੀਡੀਓ ਵੀਡੀਓ ਕੈਮਰਾ ਲੈ ਕੇ ਆਇਆ।
ਕੋਈ ਨਹੀਂ, ਕੋਈ ਨਹੀਂ ਕੋਈ
ਅ- ਅ- ਅਗੇ ਉਹ ਟਿੱਟੂ ਨਹੀਂ ਆ ਗਏ ਟਿੱਟੂ ਨਹੀਂ ਆ ਗਏ।
ਆਇਆ ਗਾਈ ਗਾਲ ਹੀ ਤੇਰੀ ਮੈਂ ਤੇਰੀ ਮੈਂ ਗਾਲ ਵਾਪਸ ਕਰ ਰਹੀ ਹਾਂ, ਤੇਰੀ ਗਾਲ ਵਾਪਸ ਕਰ ਰਹੀ ਹਾਂ ਮੈਂ ਦੌੜਾ ਤੈਨੂੰ ਮੈਂ ਤੇਰੀ ਗਾਲ ਹੁਣੇ ਵਾਪਸ ਕਰਾਉਣੀ ਮੈਂ ਤੇ ਮੈਂ ਕਰਦਾ ਗੱਲ ਰਾਂ ਗਾਈ ਭਈਆ ਭਈਆ ਕਹਿਣਾ ਭੈਣ ਚੋਦਾ ਇੱਧਰ ਗਾਂ ਦੇ ਆ
ਆਇਓ ਆਇਓ ਅੱਗੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਓਏ ਸੰਦੀਪ, ਫਾਲਤੂ ਨਾ ਬੋਲੀ, ਫਾਲਤੂ ਨਾ ਬੋਲੀ ਸੰਦੀਪ, ਤੈਨੂੰ ਦੱਸਦਾ ਹੀ। ਓਏ ਓਏ ਓ ਤੈਨੂੰ ਦੱਸਦਾ ਸੰਦੀਪ, ਓਏ ਸੰਦੀਪ, ਮੈਂ ਤੈਨੂੰ ਦੱਸਣ ਦਾ, ਫਾਲਤੂ ਨਾ ਬੋਲੀ। ਓਏ ਸੰਦੀਪ, ਓਏ ਪਿੱਛੇ ਹੋ ਜਾ। ਮੈਂ ਤੈਨੂੰ ਪਿੱਛੇ ਹੋ ਜਾ, ਇੱਧਰ ਆ ਜਾ, ਇੱਧਰ ਆ ਜਾ।
ਕੰਮ ਨਾ ਕਰ ਹਾਂ ਕੰਮ
ਓਏ ਤੈਨੂੰ ਮੈਂ ਦੱਸਣ ਦਾ ਗੱਲ ਦਾ ਪਿਆ ਓਏ ਗੱਲ ਦਾ ਪਿਆ ਓਏ ਮੇਰੀ ਸੁਣ ਲੈ ਗੱਲ ਤੁਸੀਂ ਗੱਲ ਪੈਣਾ।
ਹੋ ਨਹੀਂ ਇਹ
ਪਰਾਂ ਹੋ ਜਾਓ ਯਾਰ, ਕੱਲੇ ਬੰਦੇ ਨੂੰ ਫੜ ਲਿਆ।
ਓਏ
ਫੜੋ ਇਹਨੂੰ। ਹੈਲੋ।
ਓਏ ਆ ਵੇਲੇ ਨੇ ਭੈਣ ਚ ਪੱਗ ਲਾਈ ਨਾ ਤੂੰ ਮੁੰਡੇ ਦੀ ਤੁਸੀਂ ਪੱਗ ਲਈ ਆ ਕੁੜੀ ਆ ਵਾ ਕੁਲਵਿੰਦਰ ਆ ਵੇ ਆ ਦੱਲਾ ਆ ਵੇ ਨਾਲ ਜੋ ਬਣਾ ਖਲੋਤਾ ਈ ਆਪਣਾ ਜਿਹੜਾ ਗੱਲ ਪੈਂਦੇ ਨਾ ਬੰਦੇ ਦੇ ਹੈ, ਇਹਨਾਂ ਨੇ ਤੁਹਾਨੂੰ ਹੁਣ ਸ਼ੇਰੇ ਪੁੱਤ ਤੁਹਾਨੂੰ ਅਸੀਂ ਦੱਸਾਂਗੇ ਤੁਹਾਨੂੰ ਹੁਣ ਹੈ, ਤੈਨੂੰ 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 ਹੁਣ ਦੱਸਾਂਗੇ ਤੈਨੂੰ ਪੁੱਤ ਹੈ।
ਕੇ ਕੇਸ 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 ਪੱਗ ਲਈ ਪੱਗ ਕੇਸ।
ਉਹ ਜਿਹੜਾ ਹਾਲ ਤੇ ਕਰਨੇ ਨਾ ਦੱਲਿਆ ਕੁਲਵਿੰਦਰ ਆ ਜੇ ਆ ਲਿਆ ਰਾਮ ਜਿਆਦਾ ਆ ਖਲੋਤਾ ਜੇ ਕੁਲਵਿੰਦਰ, ਇਹ ਸਾਰੀ ਇਹਦੀ ਸਤਾਨੀ ਆ ਵੇ ਦੱਲੇ ਦੀ। ਇਹ ਪੁੱਤ ਤੁਹਾਨੂੰ ਹੁਣ ਦੱਸਾਂਗੇ ਵੇ ਚੱਲੇ ਕਿੱਥੇ ਹੁਣ ਹੁਣ ਕਿੱਥੇ ਚੱਲੇ? ਆ ਨਾ ਖਲੋ ਜਾਣ ਆ ਗਏ ਬੰਦੇ, ਰੁਕ ਜਾ, ਰੁਕ ਜਾ, ਆ ਗਏ ਹੁਣ ਤੈਨੂੰ ਦੱਸ ਦੇ ਤੈਨੂੰ ਹੁਣ ਹੁਣ ਤੈਨੂੰ ਪੁੱਤ ਸੌਣ ਥੋੜੀ ਦੇਣਾ ਹੁਣ ਤੈਨੂੰ ਅਸੀਂ।
ਆਇਆ ਪੁੱਤ ਆ ਰਿਹਾ ਰੇ ਤੇਰੇ ਸੌਣੇ ਆਏ ਕੁੜੀ ਆ।
ਹੁਣ ਤੇਰੇ ਬਾਂਹ ਲਾਂਗੇ ਤੇਰੇ ਚੰਗੀ ਤਰ੍ਹਾਂ ਹੁਣ। ਹਾਂ ਹਾਂ ਹੁਣ ਤੈਨੂੰ ਦੱਸਾਂਗੇ ਕੋਈ ਨਹੀਂ, ਰੁਕ ਜਾ ਤੂੰ, ਤੇਰਾ ਪੁੱਤ ਤੇਰਾ ਮਸਾਲਾ ਤੈਨੂੰ ਦਾਂਗੇ ਇਹੋ ਜਿਹਾ ਤੇਰਾ ਯਾਦ ਕਰੇਗਾ ਤੂੰ
ਗੰਦ ਪਾਇਆ ਇਹਨਾਂ ਨੇ।
ਹੈਂ ਤੂੰ ਗੱਲ ਪਿਆ ਨਾ ਤੈਨੂੰ ਹੁਣ ਦੱਸਾਂਗੇ ਤੈਨੂੰ ਕਿੱਦਾਂ ਪਿਸਟਲ ਕੱਢ ਕੇ ਤੇ ਤੂੰ ਕਰਦਾ ਉਹ ਜਾ ਚੱਲ ਜਾ ਮੈਂ ਤੈਨੂੰ ਕਹਿਣ ਡਿਆ ਈ।
ਤੂੰ ਆਇਆ ਅੱਗੇ।
ਚੱਲ ਜਾ ਤੇਰੀ ਬਾਤ ਤੈਨੂੰ ਮੈਂ ਦੱਸਣ ਡਿਆ ਈ ਹੁਣ ਉਹ ਚੱਲ ਜਾ, ਚੱਲ ਜਾ ਹੁਣ।
ਕਰਤੂਤਾਂ ਤੇਰੀਆਂ ਮਾਰੀਆਂ ਕਲੋਨੀ 'ਚ।
ਬਣਾ ਲਈ ਆ ਕੋਈ ਨਹੀਂ ਫਿਕਰ ਨਾ ਕਰ ਬਣਾ ਲਈ ਤੂੰ ਆਪਣਾ ਜਿਹੜਾ ਕਿੱਥੇ ਗਿਆ ਕਿੱਥੇ ਕੋਈ ਨਹੀਂ
ਕੋਈ ਨਹੀਂ ਡਰ ਡਰਦਾ
ਸਾਰੀ ਸਾਰੀ
ਹੈ ਆ ਲੱਗੀ ਆ ਆ ਜਾ ਆ
ਤੇ ਦਿਖਾਉਣਾ ਰਿਹਾ ਕਰਦਾ ਵੀ ਆ।
ਸਾਰੀ ਬਣਾਈ
ਚੱਲੀਏ ਆ ਜਾ ਓਏ, ਆ ਚੱਲੀਏ ਕਹਿੰਦਾ ਕੋਈ ਨਹੀਂ ਇਹਨੂੰ ਤੇਰਾ ਕਹਿੰਦਾ ਤੈਨੂੰ ਪਿਆ ਨਾ ਤੂੰ ਗੱਲ ਇਹ ਪੱਗ ਦਾ ਪੁੱਤ ਤੇਰੇ ਉੱਤੇ ਕਰਾਉਣਾ ਤੇਰੇ ਉੱਤੇ ਤੇਰਾ ਇਲਾਜ ਤੇਰਾ ਹੈ
ਸਾਰੀ ਬਣਾਈ ਆ।
ਚੱਲ ਆਵੇ ਕਲੋਨੀ ਚੋਂ ਬਾਹਰ ਡੁੱਬ ਕੇ ਮਰ ਜਾਓ ਕਿਤੇ ਰਹਿਣ ਦੋ ਗੰਦ ਨੂੰ ਛੇੜ ਕੇ ਛਿੱਟਾਂ ਪਾਉਣੀ ਚਲੋ ਇੱਧਰ।
ਆ ਆ ਲੱਲਾ ਕੀ ਆ ਵਾ ਆਪਣਾ ਜਿਹੜਾ ਤੁਸੀਂ ਹੱਥ ਚੁੱਕਣ ਦਾ ਤੁਸੀਂ ਮੈਂ ਨਹੀਂ ਵੀਡੀਓ ਬਣਾ।
ਆਪਣੀਆਂ ਹੈਗੀਆਂ ਧੀਆਂ ਭੈਣਾਂ।
ਇਹ ਉਹ ਯਾਰ ਸੋਨੂ ਸੋਨੂ ਸੰਦੀਪ ਹੀ ਇਹ ਸੰਦੀਪ ਹੀ ਆਹ ਸੰਦੀਪ।